ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਹਾਜ਼ਰ ਹਾਂ ਕਹਾਣੀ ਫਰਿਸ਼ਤੇ ਦਾ ਸੁਨੇਹਾ ਲੈ ਕੇ। ਕਹਾਣੀ ਨੂੰ ਸਕਿੱਪ ਨਾ ਕਰਿਓ, ਅੰਤ ਤੱਕ ਜ਼ਰੂਰ ਸੁਣਿਓ, ਰੂਹ ਨੂੰ ਸਕੂਨ ਦੇਣ ਵਾਲੀ ਕਹਾਣੀ ਹੈ। ਪਹਾੜਾਂ ਦੇ ਦਰਮਿਆਨ ਇੱਕ ਛੋਟਾ ਪਿੰਡ ਸੀ, ਜਿੱਥੇ ਲੋਕ ਸਧਾਰਨ ਜ਼ਿੰਦਗੀ ਜੀਵਦੇ ਸਨ। ਪਿੰਡ ਦੇ ਇੱਕ ਕੋਨੇ ਵਿੱਚ ਇੱਕ ਬੁੱਢੀ ਮਾਤਾ, ਮਾਈ ਮਨਸ਼ਾ ਦੇਵੀ, ਇਕੱਲੀ ਰਹਿੰਦੀ ਸੀ। ਉਸ ਦਾ ਕੋਈ ਪੁੱਤਰ ਧੀ ਨਹੀਂ ਸੀ, ਪਰ ਉਹ ਪਿੰਡ ਦੇ ਹਰ ਬੱਚੇ ਨੂੰ ਆਪਣੇ ਬੱਚਿਆਂ ਵਾਂਗ ਪਿਆਰ ਕਰਦੀ ਸੀ। ਉਸ ਦਾ ਘਰ ਛੋਟਾ ਸੀ, ਪਰ ਉਸ ਦਾ ਦਿਲ ਬਹੁਤ ਵੱਡਾ ਸੀ। ਹਰ ਸ਼ਾਮ ਉਹ ਘਰ ਦੇ ਸਾਹਮਣੇ ਛੋਟੀ ਜਿਹੀ ਦੀਵਾ ਜਲਾਉਂਦੀ ਅਤੇ ਰੱਬ ਨਾਲ ਗੱਲਾਂ ਕਰਦੀ, "ਹੇ ਮਾਲਕ, ਮੇਰੇ ਪਿੰਡ ਦੇ ਲੋਕਾਂ ਨੂੰ ਤੂੰ ਖੁਸ਼ੀ ਦੇ, ਉਹਨਾਂ ਦੇ ਘਰਾਂ ਵਿੱਚ ਰੌਸ਼ਨੀ ਰਹੇ।" ਉਹ ਮੰਗਦੀ ਤਾਂ ਕਦੇ ਆਪਣੇ ਲਈ ਨਹੀਂ, ਸਿਰਫ਼ ਹੋਰਾਂ ਲਈ। ਇੱਕ ਰਾਤ ਜਦੋਂ ਆਸਮਾਨ ਵਿੱਚ ਤਾਰਿਆਂ ਦੀ ਚਮਕ ਵਧੀ ਹੋਈ ਸੀ, ਰੱਬ ਦੇ ਦਰਬਾਰ ਵਿੱਚ ਇੱਕ ਗੱਲ ਚੱਲ ਰਹੀ ਸੀ। ਫਰਿਸ਼ਤੇ ਰੱਬ ਨੂੰ ਦੱਸ ਰਹੇ ਸਨ ਕਿ ਧਰਤੀ 'ਤੇ ਕਈ ਲੋਕ ਆਪਣੀਆਂ-ਆਪਣੀਆਂ ਅਰਦਾਸਾਂ ਕਰ ਰਹੇ ਹਨ। ਕੋਈ ਧਨ ਮੰਗਦਾ ਹੈ, ਕੋਈ ਸ਼ਕਤੀ, ਕੋਈ ਸੁੱਖ ਸਹੂਲਤ, ਪਰ ਇੱਕ ਬੁੱਢੀ ਮਾਤਾ ਹੈ ਜੋ ਸਿਰਫ਼ ਹੋਰਾਂ ਦੀ ਭਲਾਈ ਲਈ ਮੰਗਦੀ ਹੈ। ਰੱਬ ਨੇ ਇੱਕ ਨੂਰਾਨੀ ਮੁਸਕਾਨ ਨਾਲ ਆਪਣੇ ਸਭ ਤੋਂ ਪਿਆਰੇ ਫਰਿਸ਼ਤੇ ਨੂਰੇ ਆਮੀਨ ਨੂੰ ਬੁਲਾਇਆ ਅਤੇ ਕਿਹਾ, "ਤੂੰ ਧਰਤੀ 'ਤੇ ਜਾ, ਇਸ ਮਾਈ ਮਨਸ਼ਾ ਦੇਵੀ ਨੂੰ ਮਿਲ ਅਤੇ ਦੇਖ ਕਿ ਉਸ ਦੇ ਦਿਲ ਵਿੱਚ ਕੀ ਹੈ। ਉਸ ਦਾ ਸੁਨੇਹਾ ਖੁਦ ਮੇਰੇ ਤੱਕ ਲਿਆ।" ਨੂਰੇ ਆਮੀਨ ਹੌਲੀ-ਹੌਲੀ ਰੌਸ਼ਨੀ ਦੇ ਬੱਦਲ ਵਾਂਗ ਪਿੰਡ ਵੱਲ ਉਤਰੇ। ਉਹ ਮਾਈ ਦੇ ਘਰ ਦੇ ਬਾਹਰ ਆਇਆ ਅਤੇ ਇੱਕ ਨੌਜਵਾਨ ਯਾਤਰੀ ਦੇ ਰੂਪ ਵਿੱਚ ਦਰਵਾਜ਼ੇ 'ਤੇ ਬੈਠ ਗਿਆ। ਮਾਈ ਨੇ ਉਸ ਨੂੰ ਵੇਖ ਕੇ ਅੰਦਰ ਬੁਲਾਇਆ, "ਪੁੱਤ, ਰਾਤ ਦਾ ਸਮਾਂ ਹੈ, ਬਾਹਰ ਠੰਢ ਹੈ, ਅੰਦਰ ਆ ਕੇ ਰੋਟੀ ਖਾ ਲੈ।" ਖਾਣੇ ਦੌਰਾਨ ਫਰਿਸ਼ਤੇ ਨੇ ਪੁੱਛਿਆ, "ਮਾਈ, ਤੂੰ ਹਰ ਰਾਤ ਦੀਵਾ ਜਲਾਉਂਦੀ ਐਂ ਅਤੇ ਕਿਸੇ ਨਾਲ ਗੱਲਾਂ ਕਰਦੀ ਐਂ, ਉਹ ਕੌਣ ਹੈ?" ਮਾਈ ਮੁਸਕਰਾ ਕੇ ਕਹਿੰਦੀ, "ਉਹ ਮੇਰਾ ਮਾਲਕ ਹੈ, ਮੇਰਾ ਰੱਬ। ਮੈਂ ਉਸ ਨਾਲ ਆਪਣੇ ਪਿੰਡ ਦੀਆਂ ਚਿੰਤਾਵਾਂ ਸਾਂਝੀਆਂ ਕਰਦੀ ਹਾਂ। ਮੇਰੇ ਲਈ ਤਾਂ ਕੁਝ ਨਹੀਂ ਚਾਹੀਦਾ, ਪਰ ਮੈਂ ਚਾਹੁੰਦੀ ਹਾਂ ਕਿ ਪਿੰਡ ਦੇ ਘਰਾਂ ਵਿੱਚ ਪਿਆਰ ਤੇ ਚਾਨਣ ਕਦੇ ਘੱਟ ਨਾ ਹੋਵੇ।" ਫਰਿਸ਼ਤਾ ਹੈਰਾਨ ਹੋਇਆ, "ਕੀ ਤੈਨੂੰ ਆਪਣੇ ਬੁਢੇਪੇ ਦਾ ਡਰ ਨਹੀਂ ਜਾਂ ਇਕੱਲਤਾ ਦਾ ਦੁੱਖ?" ਮਾਈ ਨੇ ਹੌਲੀ ਜਿਹੇ ਕਿਹਾ, "ਜਦੋਂ ਮੇਰੇ ਪਿੰਡ ਦੇ ਬੱਚੇ ਹੱਸਦੇ ਹਨ, ਮੈਨੂੰ ਆਪਣੀ ਜਵਾਨੀ ਵਾਪਸ ਮਿਲ ਜਾਂਦੀ ਹੈ। ਜਦੋਂ ਲੋਕ ਇੱਕ ਦੂਜੇ ਨਾਲ ਪਿਆਰ ਕਰਦੇ ਹਨ, ਮੈਨੂੰ ਰੱਬ ਦਾ ਦਰਸ਼ਨ ਹੋ ਜਾਂਦਾ ਹੈ। ਇਹੀ ਮੇਰੀ ਖੁਸ਼ੀ ਹੈ।" ਉਹ ਰਾਤ ਨੂਰੇ ਆਮੀਨ ਨੇ ਮਾਈ ਦੀਆਂ ਗੱਲਾਂ ਆਪਣੇ ਦਿਲ ਵਿੱਚ ਉਤਾਰ ਲਈਆਂ ਅਤੇ ਸਵੇਰ ਹੋਣ ਤੋਂ ਪਹਿਲਾਂ ਵਾਪਸ ਆਸਮਾਨ ਵਿੱਚ ਚਲਾ ਗਿਆ। ਰੱਬ ਦੇ ਦਰਬਾਰ ਵਿੱਚ ਪਹੁੰਚ ਕੇ ਫਰਿਸ਼ਤੇ ਨੇ ਮਾਈ ਦੀ ਹਰ ਗੱਲ ਬਿਆਨ ਕੀਤੀ। ਰੱਬ ਨੇ ਸੁਣ ਕੇ ਕਿਹਾ, ਇਹੋ ਜਿਹੇ ਦਿਲ ਵਾਲੇ ਲੋਕ ਧਰਤੀ 'ਤੇ ਮੇਰੇ ਸੁਨੇਹੇ ਹਨ। ਉਹਨਾਂ ਦੇ ਦੁਆਰਾ ਹੀ ਪਿਆਰ ਅਤੇ ਰਹਿਮਤ ਦਾ ਦਰਿਆ ਵਗਦਾ ਹੈ। ਰੱਬ ਨੇ ਹੁਕਮ ਦਿੱਤਾ, ਨੂਰੇ ਆਮੀਨ, ਉਸ ਪਿੰਡ ਨੂੰ ਮੇਰੀ ਰਹਿਮਤ ਨਾਲ ਭਰ ਦੇ। ਹਰ ਘਰ ਵਿੱਚ ਖੁਸ਼ਹਾਲੀ, ਹਰ ਦਿਲ ਵਿੱਚ ਮੇਰੀ ਯਾਦ ਰਹੇ। ਫਰਿਸ਼ਤੇ ਨੇ ਪਿੰਡ ਵਿੱਚ ਇੱਕ ਆਦ੍ਰਿਸ਼ਟ ਚਾਨਣ ਵਗਾਇਆ। ਅਗਲੇ ਹੀ ਦਿਨ ਲੋਕਾਂ ਵਿੱਚ ਪਿਆਰ ਵਧਣ ਲੱਗਾ, ਝਗੜੇ ਮੁੱਕਣ ਲੱਗੇ, ਖੇਤਾਂ ਵਿੱਚ ਫਸਲਾਂ ਖਿੜ ਗਈਆਂ। ਲੋਕ ਸਮਝ ਨਹੀਂ ਪਾ ਰਹੇ ਸਨ ਕਿ ਇਹ ਚਮਤਕਾਰ ਕਿਵੇਂ ਹੋਇਆ, ਪਰ ਮਾਈ ਮਨਸ਼ਾ ਦੇਵੀ ਜਾਣਦੀ ਸੀ ਕਿ ਉਸ ਦਾ ਸੁਨੇਹਾ ਰੱਬ ਤੱਕ ਪਹੁੰਚ ਗਿਆ ਹੈ। ਉਹ ਹਰ ਰਾਤ ਦੀਵਾ ਜਲਾਉਂਦੀ ਰਹੀ, ਪਰ ਹੁਣ ਉਸ ਦੀਆਂ ਅੱਖਾਂ ਵਿੱਚ ਸਿਰਫ਼ ਸ਼ੁਕਰਾਨਾ ਸੀ, ਹੇ ਮਾਲਕ, ਮੇਰੀ ਅਰਦਾਸ ਸੁਣਨ ਲਈ ਧੰਨਵਾਦ। ਅਸਮਾਨ ਵਿੱਚ ਨੂਰੇ ਆਮੀਨ ਹਰ ਰਾਤ ਮਾਈ ਨੂੰ ਵੇਖਦਾ ਅਤੇ ਮੁਸਕਰਾਉਂਦਾ, ਕਿਉਂਕਿ ਉਸ ਨੂੰ ਪਤਾ ਸੀ, ਕਈ ਵਾਰ ਫਰਿਸ਼ਤੇ ਸਿਰਫ਼ ਸੁਨੇਹੇ ਹੀ ਨਹੀਂ ਲੈ ਕੇ ਜਾਂਦੇ, ਉਹਨਾਂ ਨਾਲ ਰੱਬ ਦਾ ਪਿਆਰ ਵੀ ਵਾਪਸ ਲਿਆਉਂਦੇ ਹਨ। ਸਾਨੂੰ ਇਸ ਕਹਾਣੀ ਤੋਂ ਇਹੀ ਸਿੱਖਿਆ ਮਿਲਦੀ ਹੈ ਕਿ ਜਦੋਂ ਅਸੀਂ ਆਪਣੇ ਲਈ ਨਹੀਂ, ਹੋਰਾਂ ਦੀ ਭਲਾਈ ਲਈ ਮੰਗਦੇ ਹਾਂ, ਤਾਂ ਫਰਿਸ਼ਤੇ ਸਾਡੀਆਂ ਅਰਦਾਸਾਂ ਨੂੰ ਰੱਬ ਦੇ ਦਰ 'ਤੇ ਸਭ ਤੋਂ ਪਹਿਲਾਂ ਪਹੁੰਚਾਉਂਦੇ ਹਨ। ਪਿਆਰ ਅਤੇ ਸੇਵਾ ਹੀ ਉਹ ਰਾਹ ਹਨ ਜਿਨ੍ਹਾਂ 'ਤੇ ਚੱਲ ਕੇ ਮਨੁੱਖ ਰੱਬ ਦੇ ਸਭ ਤੋਂ ਨੇੜੇ ਹੋ ਜਾਂਦਾ ਹੈ। ਜੇ ਇਹ ਲਿਖਤ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਨਾ। ਧੰਨਵਾਦ ਜੀ।